ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਅੱਜ ਤੁਹਾਨੂੰ ਹਰ ਇੱਕ ਮੱਝ ਦੇ ਬਾਰੇ ਦੱਸਾਂਗੇ ਤੇ ਉਹਨਾਂ ਦੇ ਅੰਦਰ ਕੁਆਲਿਟੀ ਜ਼ਰੂਰ ਦੱਸਾਂਗੇ। ਇਹ ਮੰਗਲੀ ਪਿੰਡ ਵਾਲੀ ਆ। ਇਹਦੇ ਤੁਸੀਂ ਚੱਡੇ ਦੀ ਬਣਤਰ ਤੇ ਥਣਾਂ ਦੀ ਬਣਤਰ ਦੇਖਿਓ ਤੇ ਇਹ ਪੁਰਾਣੀ ਮੂਹਰਾ ਚ ਆ ਜਾਂਦੀ ਆ। ਤੇ ਇੱਕ ਇਹ ਮੱਝ ਆਪਣੇ ਕੋਲੇ ਧਾਨਸੂ ਵਾਲੀ ਆ, ਜੋ ਕਿ ਤੁਹਾਡੇ ਸਾਹਮਣੇ ਹੈ। ਇਸ ਮੱਝ ਦੇ ਪਿੱਠ ਪਿੜਾ ਬਹੁਤ ਚੌੜਾ ਚੌੜਾ ਗਾ ਜੀ, ਤੇ ਨਾਲ ਇਹਦੇ ਥਣਾਂ ਦੀ ਥੋੜੀ ਜੀ, ਜੋ ਥਣ ਨੇ ਥੋੜੇ ਜਿਹੇ ਲੰਬੇ ਨੇ, ਮੱਝਾਂ ਦੇ ਵਿੱਚ ਇਹ ਜ਼ਿਆਦਾ ਮੀਟਰ ਨਹੀਂ ਕਰਦਾ। ਤੇ ਤੁਸੀਂ ਇੱਕ ਇਸ ਬੱਚੇ ਨੂੰ ਜ਼ਰੂਰ ਦੇਖੋਗੇ ਕਿ ਰਾਕਾ ਬੁੱਲ ਦਾ ਬੱਚਾ ਗਾ, ਜੋ ਕਿ 15 ਮਹੀਨਿਆਂ ਦਾ ਹੋ ਚੁੱਕਾ। ਰਾਕਾ ਬੁੱਲ ਇੱਕ ਇਹੋ ਜਿਹਾ ਬੁੱਲ ਆ ਜੋ ਕਿ ਉਸਦੇ ਬੱਚੇ ਸਭ ਤੋਂ ਜ਼ਿਆਦਾ ਗਰੋਥ ਕਰਦੇ ਹਨ, ਹਾਈਟ, ਲੈਂਥ ਤੇ ਲੰਬਾਈ ਦੇ ਵਿੱਚ ਜ਼ਿਆਦਾ ਆਉਂਦੇ ਹਨ। ਤੇ ਇਹ ਦੁਨੀਆ ਦਾ ਜਾਣਿਆ ਪਛਾਣਿਆ ਬੁੱਲ ਹੈ, ਜੋ ਕਿ M29 ਆ HLDB ਦਾ, ਉਸ ਬੁੱਲ ਦੀ ਝੋਟੀ ਆ। ਦੁਨੀਆ ਦੇ ਵਿੱਚ ਇੱਕ ਹੀ ਬੁੱਲ ਹੋਇਆ ਹੈ ਜੋ ਕਿ M29, ਕਹੇ ਜੇ ਮਰਜ਼ੀ ਪਸ਼ੂ ਦੇ ਉੱਪਰ ਸੀਮਨ ਲਾਇਆ ਜਾਂਦਾ ਸੀ ਤਾਂ ਉਹ ਬੁੱਲ ਆਪਣੇ ਉੱਪਰ ਹੀ ਬੱਚੇ ਲੈ ਕੇ ਜਾਂਦਾ ਸੀ। ਇਸ ਦੀ ਮਾਂ ਬਿਲਕੁਲ ਜੈਡ ਬਲੈਕ ਸੀ। ਲੋਕ ਮੁੱਠੀਆ ਥਣ ਨੂੰ ਬੋਲਦੇ ਨੇ। ਮੁੱਠੀਆ ਥਣ ਅੱਜ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇਹ ਹੁੰਦੇ ਨੇ ਬਾਈ ਜੀ ਮੁੱਠੀਆ ਥਣ। ਝੋਟੀ ਦੇ ਅੰਦਰ ਤੁਸੀਂ ਕੁਆਲਿਟੀ ਦੇਖੋ, ਪਿੱਠ ਪੁੜੇ ਦੀ ਚੌੜੀ, ਲੰਬਾਈ। ਤੇ ਅੱਜ ਇਹ 6 ਮਹੀਨਿਆਂ ਦੀ ਗੱਭਣ ਹੋ ਚੁੱਕੀ ਆ ਦੁਬਾਰਾ, ਦੋ ਦੰਦ ਆ ਹਲੇ, ਅਜੇ ਵੀ ਇਹ 10 ਲੀਟਰ ਦੁੱਧ ਤੇ ਚੱਲ ਰਹੀ ਆ। ਤੇ ਦੋਸਤੋ, ਇਸ 20 ਤਰੀਕ ਨੂੰ ਇਹਨੂੰ 7ਵਾਂ ਮਹੀਨਾ ਸਟਾਰਟ ਹੋ ਜਾਊਗਾ। ਤੇ ਇੱਕ ਰੁਸਤਮ ਹਿੰਦ, ਜੋ ਕਿ ਹਿਸਾਰ ਬੋਆਇਨ ਦਾ ਗਾ, ਉਸ ਬੁੱਲ ਦੀ ਝੋਟੀ ਆ। ਇਸ ਨੂੰ ਅੱਜ 8ਵਾਂ ਮਹੀਨਾ ਲੱਗਿਆ ਹੋਇਆ ਹੈ ਤੇ ਇਸ ਦੇ ਥਣਾਂ ਦੀ ਵੀ ਬਣਾਵਟ ਤੁਸੀਂ ਖੁਦ ਦੇਖ ਸਕਦੇ ਹੋ। ਤੇ ਇਸ ਆਪਾਂ ਆਪਣੇ ਫਾਰਮ ਦੇ ਉੱਤੇ ਅਲੱਗ-ਅਲੱਗ ਪ੍ਰਕਾਰ ਦੇ ਸੀਮਨ ਯੂਜ਼ ਕਰਦੇ ਹਾਂ, ਜਿਵੇਂ ਕਿ HLDB ਦਾ ST 736 ਆ, ਉਸ ਬੁੱਲ ਦੀ ਕੱਟੀ ਆ। ਤਾਂ ਇਸ ਦੇ ਅੰਦਰ ਇੱਕ ਚੀਜ਼ ਹੋਰ ਖਾਸੀਅਤ ਦੇਖੋਗੇ ਕਿ ਦੇਖੋ, 3 ਮਹੀਨਿਆਂ ਦੀ ਬੱਚੀ ਆ, ਹੁਣੀ ਇਹਦੇ ਸਿੰਗ ਕਿੱਦਾਂ ਦੀ ਬਣਾਵਟ ਹੋ ਰੱਖੀ ਆ। ਤਾਂ ਇਹ ਇਸ ਦੀ ਮਾਂ ਗੀ, ਇਹਦੇ ਸਿੰਗ ਥੋੜੇ ਜਿਹੇ ਅੱਗੇ ਜਾ ਕੇ ਮੁੜੇ ਹੋਏ ਹਨ। ਤੇ ਤੁਸੀਂ ਬੁੱਲ ਬੁੱਲ ਦੀ ਵੱਖੋ ਵੱਖਰੀ ਪਹਿਚਾਣ ਹੁੰਦੀ ਆ। ਤਾਂ ਤੁਸੀਂ ਆਪਣੇ ਫਾਰਮ ਦੇ ਉੱਪਰ ਵਧੀਆ ਸੀਮਨ ਯੂਜ਼ ਕਰੋ ਤਾਂ ਆਪਣੇ ਹੀ ਘਰ ਵਿੱਚ ਮੂਰਾ ਨਸਲ ਦੀਆਂ ਮੱਝਾਂ ਤਿਆਰ ਕਰ ਸਕਦੇ ਹੋ। ਇਹ ਦੋਸਤੋ ਨਾ ਕਿ ਕਿਸੇ ਚਾਰ ਨਾਲ ਤਿਆਰ ਕੀਤੇ ਨੇ ਪਸ਼ੂ, ਇਹ ਸਿਰਫ ਇੱਕ ਖੰਡਾ, ਚੂਰੀ, ਵੜੇਵੇਂ ਦੀ ਖਲ ਨਾਲ ਹੀ ਤਿਆਰ ਕੀਤੇ ਹੋਏ ਹਨ। ਤੇ ਦੋਸਤੋ, ਮਿਹਨਤ ਬਹੁਤ ਜ਼ਰੂਰੀ ਆ। ਅੱਜ ਆਪਾਂ ਨੂੰ ਛੁੱਟੀ ਸੀ ਦੋਸਤ, ਤੇ ਅੱਜ ਵੀਰ ਆਪਾਂ ਨੇ ਆਪਣੇ ਮੱਝਾਂ ਨੂੰ ਨਵ੍ਹਾ ਧਵਾ ਕੇ, ਤੇਲ ਦੀ ਮਾਲਿਸ਼ ਕਰਕੇ ਵੀਡੀਓ ਬਣਾਉਣ ਦੀ ਸੋਚਿਆ ਸੀ। ਦੋਸਤੋ, ਮੇਰਾ ਕੰਮ ਮਕਸਦ ਕੋਈ ਵੀਡੀਓ ਚੈਨਲ ਨੂੰ ਵਧਾਉਣ ਵਾਸਤੇ ਨਹੀਂ, ਸਿਰਫ ਮੈਂ ਤਾਂ ਇੱਕ ਤੁਹਾਡੇ ਤੱਕ ਅੱਛੇ ਸੀਮਨ ਜੋ ਆਪਾਂ ਯੂਜ਼ ਕੀਤੇ ਨੇ, ਜਿਨ੍ਹਾਂ ਦਾ ਦੁੱਧ ਆਇਆ ਹੈ, ਉਹੀ ਤੁਹਾਡੇ ਤੱਕ ਪਹੁੰਚਾ ਸਕਦੇ ਹਾਂ। ਦੋਸਤੋ, ਵੀਡੀਓ ਅੱਛੀ ਲੱਗੀ, ਸ਼ੇਅਰ ਔਰ ਲਾਈਕ ਜ਼ਰੂਰ ਕਰ ਦਿਓ। ਵੀਡੀਓ ਦੇਖਣ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ।